Faridkotkhabarnama ਤੇ ਸਭ ਦਾ ਸਵਾਗਤ ਹੈ। ਦਿੱਲੀ ਵੱਲ ਨੂੰ ਜਿਹੜਾ ਕਿਸਾਨ ਲਗਾਤਾਰ ਕੂਚ ਕਰ ਰਹੇ ਨੇ, ਅੱਜ ਵੀ ਵੱਡੀ ਗਿਣਤੀ ਦੇ ਵਿੱਚ ਜਿਹੜਾ ਹੈਗਾ ਫਰੀਦਕੋਟ ਤੋਂ ਕਿਸਾਨ ਜਿਹੜਾ ਲਗਾਤਾਰ ਦਿੱਲੀ ਦੀਆਂ ਬਰੂਹਾਂ ਵੱਲੋਂ ਜਾ ਰਹੇ ਨੇ, ਕਿਉਂਕਿ ਦਿੱਲੀ ਦੇ ਵਿੱਚ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰਨਾ, ਹਾਲਾਂਕਿ ਸਰਕਾਰਾਂ ਵੱਲੋਂ, ਪ੍ਰਸ਼ਾਸਨ ਵੱਲੋਂ ਜਿਹੜਾ ਹੈਗਾ ਬਾਰਡਰਾਂ ਦੇ ਉੱਪਰ, ਪੰਜਾਬ ਤੇ ਹਰਿਆਣਾ ਦੇ ਬਾਰਡਰਾਂ ਦੇ ਉੱਪਰ ਸਖਤ ਪ੍ਰਬੰਧ ਕੀਤੇ ਗਏ ਨੇ, ਬੈਰੀਕੇਡ ਕੀਤੀ ਗਈ ਹੈ, ਪੂਰੀ ਫੋਰਸ ਲੱਗੀ ਹੈ, ਉਸ ਦੇ ਬਾਵਜੂਦ ਵੀ ਪੂਰੇ ਹੌਸਲੇ ਦੇ ਨਾਲ ਲਗਾਤਾਰ ਕਿਸਾਨ ਜਿਹੜਾ ਹੈ ਦਿੱਲੀ ਵੱਲ ਨੂੰ ਜਾ ਰਹੇ ਨੇ। ਆਪਾਂ ਗੱਲਬਾਤ ਵੀ ਕਰਾਂਗੇ ਤੇ ਤਸਵੀਰਾਂ ਵਿੱਚ ਦਿਖਾਵਾਂਗੇ ਤੁਹਾਨੂੰ ਕਿ ਕਿਸ ਤਰ੍ਹਾਂ ਤਿਆਰੀਆਂ ਨਾਲ ਚੱਲੇ ਨੇ ਤੇ ਕਿੰਨੇ ਚਿਰ ਦੀ ਆਪਾਂ ਮੰਗ ਕਰੀਏ। ਚਰਨਜੀਤ ਜੀ, ਆਪਾਂ ਲਗਾਤਾਰ ਪਿਛਲੀ ਵਾਰ ਵੀ ਗੱਲਬਾਤ ਕੀਤੀ ਸੀਗੀ, ਕਿਸਾਨੀ ਮੰਗਾਂ ਹਜੇ ਤੱਕ ਜਿਹੜੀਆਂ ਹੈਗੀਆਂ ਨਹੀਂ ਮੰਨੀਆਂ ਗਈਆਂ, MSP ਹੋਵੇ ਜਾਂ ਕਰਜ਼ਾ ਮਾਫੀ ਦੀ ਹੋਵੇ। ਕੀ ਕਾਰਨ ਆ ਵੀ ਜਿਹੜੇ ਸਰਕਾਰਾਂ ਇੱਧਰ ਨਹੀਂ ਧਿਆਨ ਰਹੀਆਂ ਪਰ ਪ੍ਰਾਈਵੇਟ ਘਰਾਣਿਆਂ ਦੀਆਂ ਜੇ ਲਗਾਤਾਰ ਜਿਹੜੇ ਮਾਫ ਕਰ ਦਿੱਤੇ ਨੇ ਕਰਜ਼ੇ?
ਇਹ ਸਰਕਾਰਾਂ ਦੀ ਬੇਈਮਾਨੀ ਹੈ ਜੀ। ਸਰਕਾਰਾਂ ਹੈ ਹੀ ਆਪਣੇ ਅਮੀਰ ਘਰਾਣਿਆਂ ਦੀਆਂ। ਕਿਸਾਨੀ ਨੂੰ, ਮਜ਼ਦੂਰਾਂ ਨੂੰ ਇਹ ਦਬਾ ਕੇ ਰੱਖਣਾ ਚਾਹੁੰਦੇ ਆ, ਵਪਾਰੀਆਂ ਤਬਕਿਆਂ ਨੂੰ ਉੱਤੇ ਲਿਆਉਣਾ ਚਾਹੁੰਦੇ ਆ। ਇਹ ਬਾਕੀ ਮੁੱਕਰਨ ਵਾਲੀਆਂ ਸਰਕਾਰਾਂ ਹੈ। 2018-19 ਦੇ ਵਿੱਚ ਜਦੋਂ ਪ੍ਰਧਾਨ ਜੀ ਮਰਨ ਵਰਤ ਤੇ ਬੈਠੇ ਸੀਗੇ ਦਿੱਲੀ ਦੇ ਵਿੱਚ, ਤਾਂ ਉਦੋਂ ਇਹੀ ਮੋਦੀ ਸਾਹਿਬ ਨੇ ਜਿਹੜੀ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਨ ਦਾ ਸਾਨੂੰ ਲਿਖਤੀ ਰੂਪ 'ਚ ਦਿੱਤਾ ਸੀਗਾ, ਤਾਂ ਉਹ ਲਿਖਤੀ ਰੂਪ ਦੇਣ ਦੇ ਬਾਵਜੂਦ ਵੀ ਮੁੱਕਰ ਗਏ, ਉਹ ਲਾਗੂ ਨਹੀਂ ਕੀਤੀ।
ਹੁਣ ਜੇ ਆਪਾਂ ਸੰਘਰਸ਼ ਦੀ ਗੱਲ ਕਰੀਏ ਤਾਂ ਲੰਬਾ ਵੀ ਚੱਲ ਸਕਦਾ ਹੈ।
ਹਾਂਜੀ, ਸੰਘਰਸ਼ ਲੰਬਾ ਜਿੰਨਾ ਚੱਲਦੇ, ਸਾਲ 2 ਸਾਲ ਕੋਈ ਚੱਕਰ ਨਹੀਂ। ਅੱਗੇ ਵੀ ਚਲਾਇਆ ਆਪਾਂ, ਅੱਗੇ ਵੀ ਅਸੀਂ ਆਉਂਦੇ ਨਹੀਂ ਸੀਗੇ ਜੇ ਇਹ ਕਾਲੇ ਕਾਨੂੰਨ ਵਾਪਸ ਨਾ ਲੈਂਦਾ। ਪਰ ਕਾਲੇ ਕਾਨੂੰਨ ਵਾਪਸ ਲੈ ਕੇ ਵੀ ਜਿਹੜੀਆਂ ਮੰਗਾਂ ਬਾਕੀ ਰਹਿੰਦੀਆਂ ਮੰਗਾਂ, ਜਿਵੇਂ ਬਿਜਲੀ ਸੋਧ ਬਿੱਲ ਹੈ, MSP ਹੈ, ਕਿਸਾਨੀ ਕਰਜ਼ਾ ਹੈ, ਇਹਨਾਂ ਤੋਂ ਮੁੱਕਰੀ ਹੋਈ ਹੈ ਸਰਕਾਰ, ਤਾਂ ਸਾਨੂੰ ਦੁਬਾਰਾ ਫਿਰ ਇਹ ਮੋਰਚਾ ਵਿੱਢਣਾ ਪਿਆ।
ਹਾਂਜੀ, ਤੁਸੀਂ ਵੀ ਇਸ ਵਾਰ ਦੁਬਾਰਾ ਫੇਰ ਚੱਲੇ ਹੋ ਪੂਰੇ ਜੋਸ਼ ਖਰੋਸ਼ ਨਾਲ, ਕਿਹਦਾ ਮਾਹੌਲ ਬਣੂਗਾ? ਤੇ ਜਿਵੇਂ ਉਹ ਮਾਹੌਲ ਦੀ ਗੱਲ ਕਰੀਏ ਤਾਂ ਪੂਰਾ ਕਹਿ ਦਈਏ ਮਾਹੌਲ, ਫੋਰਸ ਤੇ ਕਿਸਾਨ ਇੱਕ ਦੂਜੇ ਸਾਹਮਣੇ ਸਾਹਮਣੇ ਉੱਤੇ।
ਹਾਂ, ਜਮਾਂ ਤਾਂ ਐਨ ਡਟ ਕੇ ਚੱਲੇ ਆ ਕਿ ਮੁੜਦੇ ਨਹੀਂ ਖਾਲੀ, ਗੱਲ ਮੁਕਾ ਦੇ, ਜਿੱਤ ਕੇ ਆਵਾਂਗੇ।
ਜਿੱਤ ਕੇ ਆਵਾਂਗੇ।
ਜਿੱਤ ਕੇ ਆਉਣਾ।
ਤੇ ਜਿਵੇਂ ਹੁਣ
ਤਿਆਰ ਗਏ ਆ ਭਾਂਡੇ, ਸਭ ਤਿਆਰੀਆਂ।
ਤਿਆਰੀਆਂ ਨੇ।
ਜਮਾਂ ਫੁੱਲ।
ਤੇ ਜਾਣੀ ਕਿ ਜੇ ਆਪਾਂ ਗੱਲ ਕਰੀਏ, ਬਲ ਪ੍ਰਯੋਗ ਕਰਦੀ ਹੈ ਤੇ ਫਿਰ ਉੱਥੇ ਸਥਿਤੀ ਵਿਗੜਦੀ, ਉਹਦਾ ਫਿਰ ਕਿਵੇਂ ਵੇਖੋਗੇ ਤੁਸੀਂ?
ਵੇਖੀ ਜਾਵੇਂ ਕਿਵੇਂ ਮਰਜ਼ੀ ਹੈ, ਡਾਂਗਾਂ ਸਾਡੇ ਕੋਲ ਹੈ, ਡਾਂਗਾਂ ਚੱਲੀਆਂ ਤਾਂ ਡਾਂਗਾਂ ਵੀ ਚਲਾਵਾਂਗੇ। ਪਾਣੀ ਦੀਆਂ ਆਈਆਂ ਤਾਂ ਪਾਣੀ ਵੀ ਝੱਲਾਂਗੇ, ਮੁੜਨਾ ਨਹੀਂ ਦਿੱਲੀ ਤੋਂ ਬਗੈਰ, ਗੱਲ ਮੁਕਾ ਦੀ।
ਘਰੇ ਫਿਰ ਕੀ ਮਾਹੌਲ ਕਰਕੇ ਕੇ ਗਏ ਹੋ ਘਰੇ?
ਘਰੇ ਅਸੀਂ ਆਟਾ ਪਾਣੀ ਚੱਕ ਲਿਆਏ ਆਪਦਾ, ਕਿੰਨਾ ਸਾਡੇ ਕੋਲ ਹੈਗਾ, ਚੱਲਾਂਗੇ।
ਇੱਕ ਵਾਰ ਉਹ ਥਾਪੀ ਮਾਰ ਕੇ ਜ਼ਰੂਰ ਦਿਖਾਓ ਜਿਹੜਾ ਜੋਸ਼।
ਉਹ ਮਹਾਰਾਜ ਨੇ ਜੋਸ਼ ਦਿੱਤਾ, ਉੱਥੇ ਵੀ ਥਾਪੀਆਂ ਵੱਜਣੀਆਂ। ਇਹ ਲੈ, ਹਾਂ, ਚੱਲਾਂਗੇ।
ਪੂਰਾ ਜੋਸ਼ ਆ ਜੀ। ਹਾਂਜੀ ਰਵੀ ਵੀਰ, ਤੇਰਾ ਕੀ ਨਾਮ ਹੈ?
ਮੇਰਾ ਨਾਮ ਧਰਮਿੰਦਰ ਸਿੰਘ ਜੀ, ਪਿੰਡ ਆਪਣਾ ਕੌਣੀ ਹੈ ਜੀ।
ਕੌਣੀ ਆ।
ਹਾਂਜੀ।
ਕਿਵੇਂ ਲੱਗ ਰਿਹਾ ਇੱਕ ਪਾਸੇ ਨਾਲ ਜੋ ਨੌਜਵਾਨ ਪੂਰਾ ਦਿੱਲੀ ਵੱਲ ਨੂੰ ਕੂਚ ਕਰ ਰਹੇ ਨੇ, ਹਨਾ? ਪਿਛਲੀ ਵਾਰ ਜ਼ਿਆਦਾ ਪਹਿਲਾਂ ਬਜ਼ੁਰਗ ਸੀ, ਪਰ ਬਾਅਦ ਸਪੋਰਟ ਮਿਲਿਆ ਸੀਗਾ, ਪਰ ਹੁਣ ਸ਼ੁਰੂ ਤੋਂ ਹੀ ਜਿਹੜੇ ਨੌਜਵਾਨ ਸਾਥ ਹੈਗਾ।
ਨੌਜਵਾਨ ਹੁਣ ਜਦੋਂ ਕਹਿ ਹੀ ਦਿੱਤਾ ਵੀ ਦਿੱਲੀ ਕੂਚ ਕਰਨੀ ਆ, ਤਾਂ ਫਿਰ ਬਸ ਕਰਨੀ ਆ, ਠੀਕ ਆ।
ਜਿਹੜਾ ਸਰਕਾਰ ਬਲ ਪ੍ਰਯੋਗ ਕਰਦੀ ਆ, ਇਹ ਹੁਣ ਸਾਰਿਆਂ ਨੂੰ ਹੀ ਪਤਾ ਵੀ ਕੰਮ ਤਾਂ ਗਲਤ ਆ, ਠੀਕ ਆ। ਸੰਵਿਧਾਨ 'ਚ ਵੀ ਲਿਖਿਆ ਗਿਆ ਵੀ ਆਪਾਂ ਕਿਤੇ ਵੀ ਆਪਦਾ ਪ੍ਰੋਟੈਸਟ ਕਰ ਸਕਦੇ ਆ, ਆਪਾਂ ਇਕੱਠ ਕਰ ਸਕਦੇ ਆ, ਆਪਾਂ ਨੂੰ ਕੋਈ ਰੋਕ ਟੋਕ ਨਹੀਂ ਇਸ ਗੱਲ ਤੇ, ਠੀਕ ਆ। ਪਰ ਸਰਕਾਰਾਂ ਦੀਆਂ ਗਲਤ ਨੀਤੀਆਂ ਨਾਲ ਉਹਨਾਂ ਨੇ ਕਾਰਪੋਰੇਟ ਘਰਾਣੇ, ਜਿਹੜੇ ਪ੍ਰਾਈਵੇਟ ਘਰਾਣੇ ਆ, ਉਹਨਾਂ ਇਹ ਸਾਰੇ ਕਰਜ਼ੇ ਤਾਂ ਮਾਫ ਕਰਤੇ ਤੇ ਕਿਸਾਨਾਂ ਨੂੰ ਵਿਆਜ ਵੱਧ ਲਾ ਲਾ ਕੇ ਉਹਨਾਂ ਦੇ ਕਿਸਾਨੇ ਕਰਜ਼ੇ ਦਿਨੋਂ ਦਿਨ ਵੱਧਦੇ ਗਏ ਆ, ਠੀਕ ਆ। ਇਹਨਾਂ ਮੰਗਾਂ ਨੂੰ, ਸਾਡੀ ਪਹਿਲੀ ਮੰਗ ਤਾਂ MSP ਆ, ਤੇ ਜਿਹੜੇ ਪਿਛਲੇ ਕਿਸਾਨ ਅੰਦੋਲਨ ਝੂਠੇ ਪਰਚੇ ਪਾਏ ਸੀ, MSP ਦੇ ਨਾਲ ਹੀ ਕਿਸਾਨ ਦੀ ਫਸਲ ਆ, ਠੀਕ ਆ। ਜ਼ਮੀਨਾਂ ਦਾ ਮੁੱਲ ਫੇਰ ਹੀ ਆ ਜੇ MSP ਆ। ਇਹ ਜ਼ਮੀਨਾਂ ਆਪਦੇ ਅੰਡਰ ਕਰਕੇ, ਠੀਕ ਆ, ਸਾਰਾ ਕੁਝ ਆਪਦੇ ਅੰਡਰ ਕਰਕੇ ਫੇਰ ਦੂਜੇ ਦੇਸ਼ਾਂ ਨਾਲ ਵਪਾਰ ਖੋਲ੍ਹਣਗੇ। ਜੇ ਦੂਜੇ ਦੇਸ਼ਾਂ ਨਾਲ ਵਪਾਰ ਖੋਲ੍ਹ ਕੇ ਸਾਨੂੰ MSP ਦਿੰਦੇ ਆ, ਠੀਕ ਆ, ਤੇ ਫੇਰ ਇਹਨਾਂ ਨੂੰ ਆਪ ਨੂੰ ਨਹੀਂ ਕੋਈ ਫਾਇਦਾ।
ਤੇ ਹੁਣ ਫਿਰ ਤੋਂ ਘਰੇ ਤੁਸੀਂ ਕਹਿ ਕੇ ਆਏ ਵੀ ਅਸੀਂ ਪੂਰੇ ਸੰਪੂਰਨ ਹੋ ਕੇ ਜਾਵਾਂਗੇ ਘਰ ਦੇ?
ਜਮਾਂ ਕਹਿ ਕੇ ਆਏ ਆ ਜੀ, ਕਹਿ ਕੇ ਆਏ ਆ। ਆਟਾ ਪਾਣੀ ਆਪਦਾ ਨਾਲ ਲੈ ਕੇ ਆਏ ਆ, 6 ਮਹੀਨਿਆਂ ਦਾ ਰਾਸ਼ਨ ਲੈ ਕੇ ਆਏ ਆ, ਠੀਕ ਆ। ਜਿਵੇਂ ਵੀ ਜਾਇਆ ਗਿਆ ਦਿੱਲੀ ਪਹੁੰਚਣਾ ਇੱਕੋ ਹੀ ਮਸਲਾ, ਜਿਵੇਂ ਮਰਜ਼ੀ ਪਹੁੰਚਿਆ ਜਾਵੇ।
ਦੇਖਿਆ ਗਿਆ ਕਿ ਤੁਹਾਡੀ ਗੱਡੀ ਦੇ ਵਿੱਚ, ਟਰਾਲੀ ਦੇ ਵਿੱਚ ਨਾਲ ਫਰਿੱਜ ਤੇ ਕੂਲਰ, ਯਾਨੀ ਕਿ ਪਹਿਲਾਂ ਸਾਰੇ ਪ੍ਰਬੰਧ ਤੱਕ ਲੈ ਚੱਲਿਓ?
ਹਾਂਜੀ ਹਾਂਜੀ, ਫਰਿੱਜ, ਕੂਲਰ, ਇਨਵੇਟਰ ਸਾਰੇ ਪ੍ਰਬੰਧ ਸਾਡੇ ਵਿੱਚ ਆ, ਲਾਈਟ ਵਿੱਚ ਲੱਗੀ ਹੋਈ ਆ, ਠੀਕ ਆ, ਸਿਲੰਡਰ, ਰੋਟੀ ਹੀ ਆਪਦੀ ਲਾਇਆ ਕਰਨੀ ਉੱਥੇ।
ਇਹ ਪਿਛਲੀ ਵਾਰ ਵੀ ਟਰਾਲੀ ਉੱਥੇ ਗਈ ਸੀ?
ਪਿਛਲੀ ਵਾਰ ਵੀ ਇਹੀ ਗਈ ਸੀ ਉੱਥੇ। ਇਹ ਸਾਡੇ ਪਿੰਡ ਦਾ ਟਰੈਕਟਰ ਟਰਾਲੀ ਜਿਹੜਾ ਸਪੈਸ਼ਲ ਇਸੇ ਕੰਮ ਵਾਸਤੇ ਹੀ ਬਣਿਆ ਪਿਆ।
ਸੰਘਰਸ਼ 'ਚ ਰੱਖਿਆ ਹੋਇਆ।
ਹਾਂਜੀ।
ਲਓ ਜੀ, ਇੱਥੇ ਨਾਲ ਲਿਖਿਆ ਵੀ ਜੁੱਤੀ ਝਾੜ ਕੇ ਅੰਦਰ ਚੜ੍ਹਨਾ ਹੈ। ਤੇ ਕਿਉਂਕਿ ਇਹ ਟਰਾਲੀਆਂ ਪਿਛਲੀ ਵਾਰ ਵੀ ਦਿੱਲੀ ਦੀਆਂ ਬਰੂਹਾਂ ਤੇ ਗਏ ਸੀਗੇ, ਪਰ ਇਸ ਵਾਰ ਕਹਿਣਾ ਕਿ ਅਸੀਂ ਕਿਸੇ ਨਾ ਕਿਵੇਂ ਦਿੱਲੀ ਜਾ ਕੇ ਹਟਾਂਗੇ, ਬਰੂਹਾਂ ਤੇ ਨਹੀਂ ਰੁਕਾਂਗੇ। ਲਗਾਤਾਰ ਬੈਰੀਗੇਟਾਂ ਨੂੰ ਪਾਸੇ ਵੀ ਕੀਤਾ ਜਾ ਰਿਹਾ ਹੈਗਾ ਤੇ ਪੂਰਾ ਪ੍ਰਬੰਧ ਇਹਨਾਂ ਦਾ ਵਿੱਚ ਜਿਹੜਾ ਹੈਗਾ, ਚੁੱਲ੍ਹਾ ਚੌਂਕਾ ਬਣਾਇਆ ਹੋਇਆ, ਰਸੋਈ ਹੈਗਾ, ਸਾਰਾ ਕੁਝ ਹੈਗਾ, ਫਰਿੱਜ ਵੀ ਹੈਗੀ ਆ, ਜੇ ਗਰਮੀ ਦੇ ਤੱਕ ਰਹਿਣਾ ਪਿਆ ਫਰਿੱਜ, ਕੂਲਰ ਸਾਰਾ ਲੈ ਕੇ ਚੱਲੇ ਨੇ, ਪੀਣ ਵਾਲੇ ਪਾਣੀ ਦਾ ਪ੍ਰਬੰਧ ਹੈਗਾ, ਸਾਰੇ ਇੱਕ ਇੱਕ ਚੀਜ਼ ਜਿਹੜੀ ਲੈ ਕੇ ਚੱਲੇ ਨੇ। ਦਿੱਲੀ ਜਿਹੜਾ ਹੈਗਾ ਫਰੀਦਕੋਟ ਤੋਂ ਲਗਾਤਾਰ ਕਿਸਾਨਾਂ ਦਾ ਜਿਹੜਾ ਜਾਣਾ ਸ਼ੁਰੂ ਹੋ ਚੁੱਕਿਆ ਹੈਗਾ। ਇਹ ਟਰਾਲੀਆਂ ਜਿਹੜੀਆਂ ਪਿਛਲੀ ਵਾਰ ਵੀ ਦਿੱਲੀ ਗਈਆਂ ਸੀ ਤੇ ਆਪਣੇ ਜਿਹੜੇ ਕੁਝ ਮੰਗਾਂ ਸਨ, ਤਿੰਨ ਖੇਤੀ ਕਾਨੂੰਨ ਸਨ, ਉਹਨੂੰ ਰੱਦ ਕਰਾ ਕੇ ਮੁੜੇ ਸੀ ਤੇ ਅੱਜ ਫੇਰ ਕਿਸਾਨੀ ਝੰਡਾ ਤੇ ਨਾਲ ਕੇਸਰੀ ਝੰਡਾ ਇਹ ਲਾ ਕੇ ਉਧਰ ਨੂੰ ਚੱਲੇ ਨੇ ਤੇ ਉਹਨਾਂ ਦਾ ਕਹਿਣਾ ਕਿ ਹਰ ਹਾਲ ਤੱਕ ਅਸੀਂ ਜਿਹੜੀ ਜਿੱਤ ਪ੍ਰਾਪਤ ਕਰਾਂਗੇ। ਇਸ ਤੋਂ ਪਹਿਲਾਂ ਲਗਾਤਾਰ ਟਰਾਲੀਆਂ ਜਾ ਰਹੀਆਂ ਸੀਗੀਆਂ, ਅਸੀਂ ਤੁਹਾਨੂੰ ਉਹ ਵੀ ਤਸਵੀਰਾਂ ਜਿਹੜੇ ਦਿਖਾਈਆਂ ਸੀ ਤੇ ਅੱਜ ਫੇਰ ਇਹ ਜਿਹੜੀਆਂ ਟਰਾਲੀਆਂ ਇੱਥੋਂ ਹੁਣ ਰਵਾਨਾ ਹੋ ਰਹੀਆਂ ਨੇ ਤੇ ਪੂਰੀਆਂ ਤਿਆਰੀਆਂ ਨੇ, 6 ਮਹੀਨੇ ਦਾ ਰਾਸ਼ਨ ਵਿੱਚ ਰੱਖਿਆ ਹੋਇਆ ਤੇ ਸੰਘਰਸ਼ ਜਿਹੜਾ ਇਹਨਾਂ ਦਾ ਇਸੇ ਤਰ੍ਹਾਂ ਹੀ ਉਹਨਾਂ ਦਾ ਕਹਿਣਾ ਚੱਲੇਗਾ। ਸਰਕਾਰ ਜੋ ਚਾਹੇ ਮਰਜ਼ੀ ਕਰ ਲਵੇ, ਉਹ ਇਸ ਵਾਰ ਜਿਹੜਾ ਦਿੱਲੀ ਜਾਣਗੇ, ਨਾ ਕਿ ਇਸ ਵਾਰ ਬਰੂਹਾਂ ਤੇ ਰੁਕਣਗੇ। ਕਿਉਂਕਿ ਉੱਥੋਂ ਦੇ ਮਾਹੌਲ ਦੀ ਤੁਸੀਂ ਲਗਾਤਾਰ ਵੱਖ-ਵੱਖ ਚੈਨਲਾਂ ਤੇ ਮਾਧਿਅਮ ਦੇਖ ਰਹੇ, ਕਿਉਂਕਿ ਹਜੇ ਇੰਟਰਨੈਟ ਸੇਵਾਵਾਂ ਉੱਥੇ ਬੰਦ ਕੀਤੀਆਂ ਨੇ, ਪਰ ਉਸ ਦੇ ਬਾਵਜੂਦ ਵੀ ਜਿਹੜਾ ਹੈਗਾ ਪੂਰੇ ਜਿਹੜਾ ਹੈਗਾ ਚੈਨਲਾਂ ਵੱਲੋਂ ਜਿਹੜਾ ਪ੍ਰਕਾਸ਼ ਕੀਤਾ ਜਾ ਰਿਹਾ ਕਿਵੇਂ ਦਾ ਮਾਹੌਲ ਹੈਗਾ। ਜਿਵੇਂ ਸ਼ੰਭੂ ਬਾਰਡਰ ਤੋਂ ਵੀ ਕਾਫੀ ਜਿਹੜੇ ਹੈਗੇ ਆ ਬੈਰੀਗੇਟ, ਵੱਡੇ ਬੈਰੀਗੇਟ ਉੱਥੋਂ ਚੁੱਕ ਦਿੱਤੇ ਗਏ ਨੇ ਤੇ ਇਹ ਜਿਹੜਾ ਕਾਫਲਾ ਹੁਣ ਜਿਹੜਾ ਹੈ ਦਿੱਲੀ ਵੱਲ ਨੂੰ ਰਵਾਨਾ ਹੋਵੇਗਾ। ਨੌਜਵਾਨਾਂ ਵਿੱਚ ਵੀ ਜੋਸ਼ ਹੈ, ਬਜ਼ੁਰਗਾਂ ਵਿੱਚ ਵੀ ਜਿਹੜਾ ਹੈਗਾ ਜੋਸ਼ ਹੈਗਾ। ਆ ਫਰੀਦਕੋਟ khabarnama ਜਾਵੇ, ਤੁਹਾਨੂੰ ਅਸੀਂ ਸਾਰੀ ਅਪਡੇਟ ਦਿੰਦੇ ਰਵਾਂਗੇ। ਦੇਖਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਕਿਸਾਨ ਦਿੱਲੀ ਵੱਲ ਨੂੰ ਕੂਚ ਕਰ ਰਹੇ ਨੇ ਤੇ ਕੇਂਦਰ ਸਰਕਾਰ ਅਗਲਾ ਕੀ ਸਟੈਪ ਚੁੱਕਦੀ ਹੈ, ਇਹਨਾਂ ਮੰਗਾਂ ਵੱਲ ਧਿਆਨ ਦਿੰਦੀ ਹੈ ਜਾਂ ਨਹੀਂ। ਕੈਮਰਾਮੈਨ ਧਰਮਿੰਦਰ ਦੇ ਨਾਲ ਫਰੀਦਕੋਟ khabarnama, ਜਗਤਾਰ ਦੋਸਾਂਝ।